ਇਹ ਸਾਰੇ ਬੇਰੀ ਦੇ ਬੇਰ ਦੇ ਦਰਖਤ। ਇਹ ਬੋਤਲ ਮੈਂ ਬਾਅਦ ਚ ਪੁੱਛੂੰਗਾ ਵੀ ਇਹ ਬੋਤਲ ਕੀ ਹੈ। ਹਾਂਜੀ। ਤੁਸੀਂ ਨਾ ਜਦੋਂ ਮੈਂ ਤੁਹਾਡੇ ਕੋਲ ਮਾਈਕ ਕਰਾਂਗਾ ਨਾ, ਮੇਰੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਜੁੜੇ ਐਸਜੀਪੀਸੀ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੇ। ਪੰਜਾਬੀ ਕਲਚਰ ਨਾਲ ਜੁੜਿਆ, ਧਰਮ ਨਾਲ ਜੁੜਿਆ, ਉਹਨਾਂ ਨੂੰ ਬਚਾ ਕੇ ਮੈਂ ਮਾਈਕ ਅੱਧਾ ਕਰਾਂਗਾ, ਮੇਰਾ ਨਾਲ ਬਿਲਕੁਲ ਮਜ਼ਾਕ ਕਰੋ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਐਸਜੀਪੀਸੀ ਦਾ ਤੁਸੀਂ ਉਪਰਾਲਾ ਕੀਤਾ, ਲੋਕ ਆਪਣੇ ਘਰਾਂ ਦੇ ਵਿੱਚ ਜਾ ਕੇ ਵੇਖਣ ਕਿ ਲੋਕ ਇਹਨੂੰ ਘਰ ਦੇ ਵਿੱਚ ਲਾ ਕੇ ਇਹ ਕਹਾਣੀ ਜਿਹੜੀ ਲੋਕਾਂ ਨੂੰ ਅਸੀਂ ਜਾਗਰੂਕ ਵੀ ਤਾਂ ਇਹ ਪੁਲਿਸ ਬੜੀ ਪੈ ਗਈ। ਕੋਈ ਗੱਲ ਨਹੀਂ, ਚਲੋ। ਆ ਤਾਂ ਦੂਰੋਂ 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 ਸ਼ੋਟ ਬਣਾ ਸਕਦੇ ਕਿ ਬਾਅਦ ਚ ਦੂਰੋਂ ਬੇਰੀ ਕੋਲ ਹੈ। ਉਹ ਸ਼ੋਟ ਕਰ ਲੂੰਗਾ ਬਾਅਦ ਚ। ਰੋਲ। ਮੈਨੂੰ ਅਲਫਾਜ਼ ਯਾਦ ਆਉਂਦੇ ਨੇ, ਇਹ ਖਬਰ ਤੁਹਾਡੇ ਤੱਕ ਮੱਖੀ ਵੀ ਇਹਦੇ ਜਾ ਸਕਦੀ ਹੈ।
ਨਹੀਂ ਨਹੀਂ।
ਨਿਕਲ ਜਾ।
ਉਹ ਸਪੈਸੀਫਿਕ ਹੈ ਜੀ, ਜੇ ਇੱਥੇ ਮੱਖੀ ਹੋਊਗੀ ਹੁਣੇ ਆ ਜਾਊਗੀ 2 ਮਿੰਟ ਚ।
ਅੱਛਾ, ਹੁਣੇ ਆਜੂ।
ਜੇ ਹੋਊਗਾ ਨਾ, ਫਰੂਟ ਖਤਮ ਹੋ ਗਿਆ, ਫਰੂਟ ਤੇ ਆਣੀ ਸੀ।
ਮੈਂ ਪਿਛਲੇ ਸਾਲ ਦੇ
ਹਾਂ, ਦੇਖਦੇ ਹੁਣ ਦੇ ਨੇ, ਹੁਣ ਦੇ ਨੇ।
ਅੱਗੇ ਹੋ ਜਾਓ, ਅੰਦਰ ਹੋ ਜਾਓ ਥੋੜਾ ਜਿਹਾ ਹੋਰ।
ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਵੱਲੋਂ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਜਾਂ ਹੋਰ ਗੁਰਦੁਆਰਾ ਜਿਹੜੀਆਂ ਕਮੇਟੀਆਂ ਉਹਨਾਂ ਦੇ ਸਹਿਯੋਗ ਦੇ ਨਾਲ ਪਿਛਲੇ ਕਈ ਦਹਾਕਿਆਂ ਤੋਂ ਇਹ ਜਿਹੜੀ ਹੈਗੀ ਆ ਸੇਵਾ ਦਾ ਜਿਹੜਾ ਹੈਗਾ ਉਹ ਸੁਭਾਗ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਪ੍ਰਾਪਤ ਹੋਇਆ। ਇਹਦੇ ਵਿੱਚ ਅਸੀਂ ਤਿੰਨ ਸਾਇੰਟਿਸਟ ਮੁੱਖ ਤੌਰ 'ਤੇ ਕੰਮ ਕਰਦੇ ਹਾਂ। ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ, ਡਾਕਟਰ ਸੰਦੀਪ ਸਿੰਘ, ਇਹ ਕੀੜਿਆਂ ਦੇ ਮਾਹਰ ਹੈ ਕਿਉਂਕਿ ਬਹੁਤ ਸਾਰੇ ਪੁਰਾਣੇ ਦਰਖਤਾਂ ਨੂੰ ਖਾਸ ਤੌਰ 'ਤੇ ਜਿਹੜੀ ਸਮੱਸਿਆ ਆਉਂਦੀ ਕੀੜਿਆਂ ਦੀ ਆਉਂਦੀ ਆ। ਉਸ ਤੋਂ ਇਲਾਵਾ ਡਾਕਟਰ ਕਰਨਵੀਰ ਸਿੰਘ ਗਿੱਲ ਹੈ, ਉਹ ਕਾਫੀ ਟਾਈਮ ਤੋਂ ਜੁੜੇ ਹੋਏ ਆ। ਸੋ ਉਹ ਅਸੀਂ ਇਹਨਾਂ ਬੇਰੀਆਂ ਦੀ ਲਗਾਤਾਰ ਦੇਖ ਰੇਖ ਕਰ ਰਹੇ ਹਾਂ। ਜਦੋਂ ਕੋਈ ਸਾਨੂੰ ਲੱਗਦਾ ਕਿ ਕਿਸੇ ਕਿਸਮ ਦੀ ਸਮੱਸਿਆ ਆ ਰਹੀ ਹੈ ਤਾਂ ਉਹਦੀ ਅਸੀਂ ਲੋੜ ਮੁਤਾਬਕ ਉਹਦਾ ਉਪਚਾਰ ਕਰਦੇ ਹਾਂ, ਉਹਦੀ ਟਰੀਟਮੈਂਟ ਕਰਦੇ ਹਾਂ। ਕੀੜੇ ਮਕੌੜੇ ਬਿਮਾਰੀਆਂ ਵਾਲੀਆਂ ਟਾਹਣੀਆਂ ਨੂੰ ਕੱਢ ਕੇ ਉਹਦੀ ਸਾਫ਼ ਸਫਾਈ ਕਰਦੇ ਹਾਂ, ਉਹਦੀ ਖਾਦ ਖੁਰਾਕ ਪਾਣੀ ਬਾਰੇ ਉਹਨਾਂ ਨੂੰ ਗਾਈਡ ਕਰਦੇ ਹਾਂ।
ਸੋ ਜੇ ਉਹਨੂੰ ਜਿਸ ਤਰ੍ਹਾਂ ਸਮੇਂ ਦੀ ਤਬਦੀਲੀ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਬਿਮਾਰੀਆਂ ਵੀ ਨਵੀਆਂ ਆ ਗਈਆਂ, ਉਹ ਅਸੀਂ ਲੈਬੋਰਟਰੀ ਦੇ ਵਿੱਚ ਲਿਆ ਕੇ ਉਹਨੂੰ ਘੋਖ ਲੈਂਦੇ ਹਾਂ ਕਿ ਇਹਦੇ ਉੱਤੇ ਕੀ ਸਮੱਸਿਆ ਆ ਰਹੀ ਆ, ਤਾਂ ਕਿ ਉਹਨੂੰ ਅਸੀਂ ਪਹਿਲਾਂ ਹੀ ਸਨੱਬ ਕਰਕੇ ਉਸ ਦੀ ਮੈਨੇਜਮੈਂਟ ਕਰੀਏ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਸਾਰੇ ਜਾਣਦੇ ਕਿ ਦਰਬਾਰ ਸਾਹਿਬ ਬੇਰੀਆਂ ਦੀ ਜਿਹੜੀ ਹੈਗੀ ਆ ਉਹ ਪੂਰੀਆਂ ਹਰੀਆਂ ਭਰੀਆਂ। ਉੱਥੇ ਨਹੀਂ, ਬਾਕੀ ਸਭ ਸਥਾਨਾਂ 'ਤੇ ਜਿੰਨੇ ਵੀ ਆਪਣੇ ਧਾਰਮਿਕ ਸਥਾਨ ਆ, ਉੱਥੇ ਜਿਹੜੇ ਹੈਗੇ ਇਹ ਦਰਖਤ ਆ ਉਹ ਦੁਬਾਰਾ ਬਹੁਤ ਹਰੇ ਭਰੇ ਹੋਏ ਆ, ਉਹਨਾਂ ਨੂੰ ਫਲ ਵੀ ਚੋਖਾ ਲੱਗ ਰਿਹਾ।
ਫਲ ਵੀ ਆਉਣ ਲੱਗ
ਔਰ ਇਹ ਸਾਰੀਆਂ ਚੀਜ਼ਾਂ ਦੇਖ ਕੇ ਸੰਗਤਾਂ ਜਿਹੜੀਆਂ ਹੈਗੀਆਂ ਉਹ ਬਹੁਤ ਖੁਸ਼ੀ ਮਹਿਸੂਸ ਕਰਦੀਆਂ ਔਰ ਉਹ ਚੀਜ਼ ਨੂੰ ਦੇਖ ਕੇ ਸਾਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪਰਮਾਤਮਾ ਨੇ ਸਾਥੋਂ ਇਹ ਜਿਹੜੀ ਹੈਗੀ ਸੇਵਾ ਲਈ ਆ ਔਰ ਉਹਦਾ ਜਿਹੜਾ ਹੈਗਾ ਫਲ ਆ ਉਹ ਲੱਗ ਰਿਹਾ। ਔਰ ਇਹਦੇ ਵਿੱਚ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਆ, ਅਥਾਰਟੀਜ਼ ਆ ਜਾਂ ਐਸਜੀਪੀਸੀ ਦੇ ਜਿੰਨੇ ਵੀ ਅਹੁਦੇਦਾਰ ਆ ਜਾਂ ਉਹਨਾਂ ਦੇ ਮੈਨੇਜਮੈਂਟ ਕਮੇਟੀ ਹੈ, ਉਹ ਸਾਨੂੰ ਬਹੁਤ ਸਹਿਯੋਗ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ।
ਅੱਛਾ ਬਰਾੜ ਸਾਹਿਬ, ਜੇਕਰ ਇਹ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਹੋਣ ਵਾਲੀ ਬੇਰੀਆਂ ਦੀ, ਤਾਂ ਉਹ ਕਿੰਨੇ ਕੁ ਕਿਸਮ ਦੀਆਂ ਬੇਰੀਆਂ ਇੱਥੇ ਵੀ ਜੁੜਿਆ ਹੋਇਆ ਹੈ। ਸੋ ਹੁਣ ਕੀ ਹਾਲਾਤ ਨੇ, ਕਿਉਂਕਿ ਅਕਸਰ ਹੀ ਪਹਿਲਾਂ ਬਾਗ ਬਹੁਤ ਵੱਡੀ ਗਿਣਤੀ 'ਚ ਮਿਲਦੇ ਸੀ ਬੇਰੀਆਂ ਦੇ, ਤੇ ਹੁਣ ਕਿੱਦਾਂ ਦੇ ਹਾਲਾਤ ਹੈਗੇ ਨੇ ਤੇ ਕਿਸ ਤਰ੍ਹਾਂ ਇਹਨਾਂ ਨੂੰ ਰਿਵਾਈਵ ਕਰਨ ਲਈ ਪੀਏਯੂ ਵੱਲੋਂ ਯਤਨ ਕੀਤੇ ਜਾ ਰਹੇ?
ਹਾਂ ਬਿਲਕੁਲ ਜੀ, ਤੁਸੀਂ ਬਿਲਕੁਲ ਦਰੁਸਤ ਕਿਹਾ ਕਿ ਸਾਡਾ ਜਿਹੜਾ ਇਹ ਬੇਰ ਆ ਇਹ ਸਾਡਾ ਵਿਰਾਸਤੀ ਦਰਖਤ ਆ, ਕਿਉਂਕਿ ਜਿਹੜੀ ਇਸ ਦਰਖਤ ਦੀ ਉਤਪਤੀ ਆ ਉਹਦਾ ਜਿਹੜਾ ਕਿ ਖੇਤਰ ਆ ਉਹ ਭਾਰਤੀ ਆ, ਸਾਡੇ ਇੱਥੇ ਇਹ ਉਤਪਤ ਹੋਇਆ, ਉਸ ਤੋਂ ਬਾਅਦ ਇਹਦੀ ਜਿਹੜੇ ਹੈਗਾ ਫੈਲਾਅ ਹੋਇਆ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਾਡੇ ਬਹੁਤ ਸਾਰੇ ਧਾਰਮਿਕ ਸਥਾਨ ਆ, ਉਹਨਾਂ ਦੇ ਉੱਤੇ ਬੇਰੀਆਂ ਦੇ ਦਰਖਤ ਹੀ ਲੱਗੇ ਹੋਏ ਜਾਂ ਉਹਨਾਂ ਦਾ ਇਤਿਹਾਸ ਆ ਜਿਹੜਾ ਉਹ ਬੇਰੀਆਂ ਦੇ ਦਰਖਤਾਂ ਦੇ ਨਾਲ ਜੁੜਿਆ ਹੋਇਆ। ਇੱਥੋਂ ਇਹ ਦਰਸਾਉਂਦਾ ਹੈ ਕਿ ਇਹ ਇਸ ਖਿੱਤੇ ਦਾ ਬਹੁਤ ਪੁਰਾਤਨ ਦਰਖਤ ਹੈਗਾ। ਉਸ ਤੋਂ ਬਾਅਦ ਇਹਦੀ ਜਿਹੜੀ ਮਾਨਤਾ ਹੈ ਵਪਾਰਕ ਪੱਧਰ 'ਤੇ ਵੀ ਸ਼ੁਰੂ ਹੋਈ ਆ, ਲੋਕਾਂ ਨੇ ਫਿਰ ਇਹਦੇ ਹੌਲੀ ਹੌਲੀ ਬਾਗ ਲਾਉਣੇ ਸ਼ੁਰੂ ਕੀਤੇ, ਚੰਗਾ ਮੁਨਾਫਾ ਆਇਆ। ਫਿਰ ਹੋਰ ਫਸਲਾਂ ਸ਼ੁਰੂ ਹੋ ਗਈਆਂ, ਜਿਸ ਤਰ੍ਹਾਂ ਖਾਸ ਤੌਰ 'ਤੇ ਝੋਨੇ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਏਰੀਆ ਜਿਹੜਾ ਹੈਗਾ ਜਿੱਥੇ ਪਹਿਲਾਂ ਇਹ ਸਾਡੇ ਪੁਰਾਤਨ ਦਰਖਤ ਸਾਨੂੰ ਦੇਖਣ ਨੂੰ ਮਿਲਦੇ ਸੀ, ਆਪਾਂ ਵੀ ਛੋਟੇ ਹੁੰਦੇ ਉੱਥੇ ਬੇਰੀਆਂ ਦੇ ਬੇਰ ਤੋੜਨ ਜਾਂਦੇ ਸੀਗੇ ਪਿੰਡਾਂ ਦੇ ਵਿੱਚ।
ਆਮ ਪਿੰਡਾਂ 'ਚ ਦਿਖਦੇ ਸੀ। ਬਿਲਕੁਲ।
ਤਾਂ ਜਦੋਂ ਇਹ ਝੋਨਾ ਆ ਗਿਆ ਤਾਂ ਹੌਲੀ ਹੌਲੀ ਇਹ ਦਰਖਤ ਦੇ ਨਾਲ ਨਾਲ ਬਾਕੀ ਜਿਹੜੇ ਹੈਗੇ ਆ ਉਹ ਬੂਟੇ ਆ ਉਹ ਵੀ ਕਾਫੀ ਹੱਦ ਤੱਕ ਅਲੋਪ ਹੋ ਗਏ ਆ। ਪਰ ਜਿੱਥੋਂ ਤੱਕ ਇਹਦੀ ਵਪਾਰਕ ਕਾਸ਼ਤ ਦੀ ਗੱਲ ਕਰੀਏ ਤਾਂ ਇਹ ਕਿਸੇ ਸਮੇਂ ਇਹ ਤਕਰੀਬਨ 3200 ਹੈਕਟੇਅਰ ਤੱਕ ਇਹਦਾ ਰਕਬਾ ਹੁੰਦਾ ਸੀ ਪੰਜਾਬ ਦੇ ਵਿੱਚ। ਫਿਰ ਉਹ ਘੱਟ ਕੇ 1200-1300 ਹੈਕਟੇਅਰ 'ਤੇ ਹੀ ਆ ਗਿਆ, ਪਰ ਹੁਣ ਤਕਰੀਬਨ ਹੌਲੀ ਹੌਲੀ ਥੋੜ੍ਹਾ ਜਿਹੜਾ ਰਕਬੇ ਦੇ ਵਿੱਚ ਦੁਬਾਰਾ ਇਹਦਾ ਜਿਹੜਾ ਹੈਗਾ ਵਾਧੇ ਨੇ ਜ਼ੋਰ ਫੜਿਆ, ਤਾਂ ਇਸ ਟਾਈਮ ਤਕਰੀਬਨ 1600-1700 ਹੈਕਟੇਅਰ ਰਕਬਾ ਜਿਹੜਾ ਹੈਗਾ ਉਹ ਵਪਾਰਕ ਪੱਧਰ ਦੀਆਂ ਕਿਸਮਾਂ ਦੇ ਥੱਲੇ ਹੈਗਾ ਅਤੇ ਲੋਕ ਦੁਬਾਰਾ ਇਹਦੀ ਖੇਤੀ ਵੱਲ ਥੋੜ੍ਹੇ ਥੋੜ੍ਹੇ ਮੁੜ ਰਹੇ ਆ।
ਡਾਕਟਰ ਸਾਹਿਬ, ਇੱਕ ਸਾਡੇ ਧਰਮ ਦੇ ਨਾਲ।